ਸੀਨੀਅਰ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ, ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੇ ਸਿਟੀ ਥਾਣੇ ਦੇ ਇੰਸਪੈਕਟਰ ਜਸਬੀਰ ਸਿੰਘ ਤੇ ਉਹਨਾਂ ਦੀ ਪਾਰਟੀ ਨੇ ਕੱਲ ਸਰਚ ਦਰਮਿਆਨ ਗੁਰਮੀਤ ਕੌਰ ਮੀਤੋ ਨਾਂ ਦੀ ਇੱਕ ਬਾਜੀਗਰ ਬਸਤੀ ਤੋਂ ਲੇਡੀ ਨੂੰ ਅਰੈਸਟ ਕੀਤਾ, ਜਿਨ੍ਹਾਂ ਤੋਂ 50 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਫਰਦਰ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਇਹਨਾਂ ਦੇ ਖਿਲਾਫ ਪਹਿਲਾਂ ਵੀ 6 ਪਰਚੇ ਦਰਜ ਹੈ ਇਹਦੇ ਕੋਲ, ਜਿਹਨਾਂ ਵਿੱਚੋਂ 4 ਐਨਡੀਪੀਐਸ ਐਕਟ ਦੇ ਔਰ 2 ਐਕਸਾਈਜ਼ ਐਕਟ ਦੇ ਪਰਚੇ ਦਰਜ ਨੇ। ਇਹ ਹੈਬਚੁਅਲ ਹੈ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਹੁਣ ਐਕਸ਼ਨ ਲੈ ਕੇ ਉਹਨੂੰ ਕਾਰਵਾਈ ਕੀਤੀ ਜਾਊਗੀ। ਸੀਨੀਅਰ ਅਫਸਰਾਂ ਦੇ ਹਦਾਇਤਾਂ ਦੇ ਮੁਤਾਬਕ, ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਸਾਡੇ ਸਿਟੀ ਥਾਣੇ ਦੇ ਇੰਸਪੈਕਟਰ ਜਸਬੀਰ ਸਿੰਘ ਤੇ ਉਹਨਾਂ ਦੀ ਪਾਰਟੀ ਨੇ ਕੱਲ ਸਰਚ ਦਰਮਿਆਨ ਗੁਰਮੀਤ ਕੌਰ ਮੀਤੋ ਨਾਂ ਦੀ ਇੱਕ ਬਾਜੀਗਰ ਬਸਤੀ ਤੋਂ ਲੇਡੀ ਨੂੰ ਅਰੈਸਟ ਕੀਤਾ, ਜਿਨ੍ਹਾਂ ਤੋਂ 50 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਕੇ ਫਰਦਰ ਉਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਇਹਨਾਂ ਦੇ ਖਿਲਾਫ ਪਹਿਲਾਂ ਵੀ 6 ਪਰਚੇ ਦਰਜ ਹੈ ਇਹਦੇ ਕੋਲ, ਜਿਹਨਾਂ ਵਿੱਚੋਂ 4 ਐਨਡੀਪੀਐਸ ਐਕਟ ਦੇ ਔਰ 2 ਐਕਸਾਈਜ਼ ਐਕਟ ਦੇ ਪਰਚੇ ਦਰਜ ਨੇ। ਇਹ ਹੈਬਚੁਅਲ ਹੈ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਹੁਣ ਐਕਸ਼ਨ ਲੈ ਕੇ ਉਹਨੂੰ ਕਾਰਵਾਈ ਕੀਤੀ ਜਾਊਗੀ।